ਬਠਿੰਡਾ ਦੇ ਮਾਡਲ ਟਾਊਨ ਫੇਜ਼ ਇੱਕ ਦੇ ਗੁਰਦੁਆਰਾ ਜੀਵਨ ਪ੍ਰਕਾਸ਼ ਸਾਹਿਬ ਵਿਖੇ Sarbat da bhala charitable ਟਰਸਟ ਵੱਲੋਂ ਚਲਾਈ ਜਾ ਰਹੀ ਹੈ ਇੱਕ ਮੈਡੀਕਲ ਲੈਬੋਰੇਟਰੀ, ਜਿਸ 'ਚ ਬਿਲਕੁਲ ਨਾ ਮਾਤਰ ਰੇਟਾਂ ਦੇ ਉੱਤੇ ਇਹ ਟੈਸਟ ਕੀਤੇ ਜਾਂਦੇ ਨੇ। ਵੱਖ-ਵੱਖ ਇਹ ਟੈਸਟ ਜਿਨ੍ਹਾਂ ਦੀ ਕੀਮਤ ਬਾਜ਼ਾਰ ਦੇ ਵਿੱਚ ਸੈਂਕੜਿਆਂ ਤੋਂ ਹਜ਼ਾਰਾਂ ਤੱਕ ਹੈ, ਇਹ ਟੈਸਟ ਇੱਥੇ ਕੁਝ ਕੁ ਰੁਪਈਆਂ ਦੇ ਵਿੱਚ ਕੀਤੇ ਜਾ ਰਹੇ ਨੇ। ਬਿਹਤਰੀਨ ਸਟਾਫ ਦੇ ਨਾਲ, ਬਿਹਤਰੀਨ ਮਸ਼ੀਨਾਂ ਦੇ ਨਾਲ ਵੱਖ-ਵੱਖ ਸੁਵਿਧਾਵਾਂ ਇਹਨਾਂ ਟੈਸਟਾਂ ਰਾਹੀਂ ਆਮ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਮਸ਼ੀਨਾਂ ਸਾਰੀ ਹੀ ਵਿਦੇਸ਼ੋਂ ਮੰਗਵਾਈਆਂ ਗਈਆਂ ਨੇ ਅਤੇ ਸਟਾਫ ਵੀ ਯੋਗਤਾ ਹਾਸਲ ਇੱਥੇ ਆਪਣੀਆਂ ਸੇਵਾਵਾਂ ਇਸ ਲੈਬ ਦੇ ਵਿੱਚ ਦੇ ਰਿਹਾ ਹੈ। ਕਿਵੇਂ ਇਲਾਕੇ ਦੇ ਲੋਕ ਇਸ ਲੈਬ ਦਾ ਬਿਹਤਰ ਫਾਇਦਾ ਚੁੱਕ ਸਕਦੇ ਨੇ, ਇਸ ਬਾਰੇ ਜਾਣਕਾਰੀ ਦੇ ਰਹੇ ਨੇ Sarbat da bhala charitable ਟਰਸਟ ਦੇ ਬਠਿੰਡਾ ਇਕਾਈ ਦੇ ਪ੍ਰਧਾਨ professor J S Brar. Professor J S Brar ji, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਇਸ ਵੀਡੀਓ 'ਚ।
Thank you Mandeep ji, thank you.
Professor Sahib, Sarbat da Bhala trust ਵੱਲੋਂ ਇਹ ਜੋ ਲੈਬੋਰੇਟਰੀ, ਸਸਤੇ ਭਾਅ ਦੀ ਇਹ ਲੈਬੋਰੇਟਰੀ ਜਿਹੜੀ ਸਥਾਪਿਤ ਕੀਤੀ ਗਈ ਹੈ, ਜਿਹੜੀਆਂ ਕਿ ਬਿਹਤਰੀਨ ਸੁਵਿਧਾਵਾਂ ਦੇ ਰਹੀ ਹੈ, ਬੜੇ ਮਹਿੰਗੇ ਮਹਿੰਗੇ ਟੈਸਟ ਜਿਹੜੇ ਆ ਉਹ ਇੱਥੇ ਤੁਸੀਂ ਸਿਰਫ ਮਾਤਰ ਰੁਪਈਆਂ ਦੇ ਵਿੱਚ ਕਰ ਰਹੇ ਹੋ। ਬਹੁਤ ਸਾਰੇ ਟੈਸਟ ਜਿਹੜੇ ਆ ਉਹ ਸੌ ਰੁਪਈਆਂ ਤੋਂ ਵੀ ਥੱਲੇ ਨੇ। ਇਸ ਲੈਬ ਨੂੰ ਸਥਾਪਿਤ ਕਰਨ ਦਾ ਕੀ ਉਦੇਸ਼ ਰਿਹਾ, ਮੋਟਿਵ ਕੀ ਹੈ ਟਰਸਟ ਦਾ?
ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਲੈਬ Sarbat da bhala charitable ਟਰਸਟ ਵੱਲੋਂ ਚਲਾਈ ਜਾ ਰਹੀ ਹੈ।
ਜੀ।
ਕੱਲੀ ਬਠਿੰਡਾ ਦੇ ਵਿੱਚ ਨਹੀਂ, ਸਾਡਾ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਇਸ ਤਰ੍ਹਾਂ ਦੀਆਂ ਸਾਡੀਆਂ ਛੇ ਲੈਬੋਰਟਰੀਆਂ ਵਰਕ ਕਰ ਰਹੀਆਂ, ਪੰਜ ਸਾਡੀਆਂ ਹੋਰ ਬਣਨ ਜਾ ਰਹੀਆਂ।
ਜੀ। ਹੂੰ।
ਜਿਹੜੀਆਂ ਸਾਡੀਆਂ ਛੇ ਵਰਕ ਕਰ ਰਹੀਆਂ ਉਹ ਬਠਿੰਡਾ, ਤਲਵੰਡੀ ਸਾਬੋ, ਗੁਰਦੁਆਰਾ ਮਸਤੂਆਣਾ ਸਾਹਿਬ, ਮੌੜ ਮੰਡੀ ਰੇਲਵੇ ਸਟੇਸ਼ਨ ਕੋਲ ਗੁਰੂ ਘਰ, ਉਸ ਤੋਂ ਬਾਅਦ ਸਾਡੇ ਕੋਲੇ ਪਿੰਡ ਚੌਕੇ ਗੁਰਦੁਆਰਾ ਪਾਤਸ਼ਾਹੀ ਛੇਵੀਂ, ਉਸ ਤੋਂ ਬਾਅਦ ਨਸ਼ਾ ਵਿਰੋਧੀ ਮੰਚ ਵੱਲੋਂ ਸਾਨੂੰ ਬਾਲਿਆਂ ਵਾਲੀ ਅਸੀਂ ਚਲਾਈ ਹੋਈ ਹੈ।
ਜੀ। ਜੀ। ਹੂੰ। ਜੀ। ਜੀ।
ਉਸ ਤੋਂ ਇਲਾਵਾ ਸਾਡੇ ਕੋਲੇ ਮਹਿਰਾਜ ਗੁਰਦੁਆਰਾ ਫਲਾਈਆਂ ਵਾਲਾ, ਇਹ ਸਾਡੇ ਕੋਲੇ ਇਸ ਟਾਈਮ ਰਨ ਛੇ ਕੰਮ ਕਰ ਰਹੀਆਂ ਨੇ।
ਹੂੰ। ਹੂੰ। ਜੀ।
ਇਸ ਤੋਂ ਇਲਾਵਾ ਜੋ ਸਾਡੇ ਪ੍ਰੋਜੈਕਟ ਚੱਲ ਰਹੇ ਆ ਦੋ, ਇੱਕ ਪਿੰਡ ਦਿਉਣ ਅਸੀਂ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ, ਕਲੈਕਸ਼ਨ ਸੈਂਟਰ ਸਾਡਾ ਚੱਲ ਪਿਆ ਉੱਥੇ।
ਹੂੰ। ਜੀ।
ਇਸ ਤੋਂ ਇਲਾਵਾ ਮੰਡੀ ਕਲਾਂ।
ਜੀ।
ਇਸ ਤੋਂ ਅੱਗੇ ਜੋ ਓਬਰਾਏ ਸਾਹਿਬ ਨੇ ਇੱਥੇ ਪਾਸ ਕੀਤੀਆਂ ਹੋਈਆਂ ਲੈਬੋਰਟਰੀਜ਼ ਨੇ, ਡਾਕਟਰ ਗਿੱਲ ਨਾਲ ਮੈਂ ਡਿਸਕਸ ਕੀਤਾ ਹੈ, ਉਹਦੇ ਵਿੱਚ ਪੱਕਾ ਕਲਾਂ ਦੇ ਨਾਲ ਮੱਲ ਵਾਲਾ, ਉਸ ਤੋਂ ਬਾਅਦ ਸਾਡੇ ਕੋਲੇ ਕੋਠਾ ਗੁਰੂ ਕਾ, ਕੋਟ ਸ਼ਮੀਰ,
ਜੀ। ਹੂੰ। ਜੀ। ਠੀਕ ਹੈ ਜੀ। ਹੂੰ।
ਇਸ ਤੋਂ ਇਲਾਵਾ ਸਾਡੇ ਕੋਲੇ ਸੰਗਤ, ਗੋਨਿਆਣਾ ਤੇ ਭਗਤਾ, ਇਹ ਅਸੀਂ ਆਉਣ ਵਾਲੇ ਛੇ ਕੁ ਮਹੀਨਿਆਂ 'ਚ ਸ਼ੁਰੂ ਕਰਦੇ ਹਾਂ।
ਜੀ। ਜੀ।
ਸਰ, ਇਹਨਾਂ ਸੰਸਥਾਵਾਂ ਨੂੰ, ਲੈਬੋਰਟਰੀਜ਼ ਨੂੰ ਸ਼ੁਰੂ ਕਰਨ ਦਾ ਉਦੇਸ਼ ਓਬਰਾਏ ਸਾਹਿਬ ਦਾ ਇੱਕੋ ਹੀ ਸੀ ਕਿ ਬਿਹਤਰ ਸਿਹਤ ਸਹੂਲਤਾਂ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਪ੍ਰੋਵਾਈਡ ਕਰਾਈਆਂ ਜਾਣ।
ਜੀ।
ਕਿਉਂਕਿ ਦੇਖੋ, ਓਬਰਾਏ ਸਾਹਿਬ ਨੇ ਜੋ ਟਰਸਟ ਦੇ ਵਿੱਚੋਂ ਸਾਨੂੰ ਮਸ਼ੀਨਰੀ ਸਾਰੀ ਉਹਨਾਂ ਨੇ ਖਰੀਦ ਕੇ ਦੇਣੀ ਹੈ।
ਜੀ।
ਅਸੀਂ ਸਿਰਫ ਇੱਥੇ ਇਹਦੀ ਕੱਲੀ ਜੋ ਸਾਡੇ ਇੰਪਲਾਈਜ਼ ਹੈ ਉਹਨਾਂ ਦੀ ਸੈਲਰੀ ਕਰਨੀ ਹੈ, no profit no loss base ਤੇ ਅਸੀਂ ਕੰਮ ਕਰ ਰਹੇ ਹਾਂ।
ਹੂੰ। ਜੀ।
ਇੱਥੇ ਵੀ ਨਹੀਂ, ਜੇ ਮੰਨ ਲਓ ਬਠਿੰਡਾ ਡਿਸਟ੍ਰਿਕਟ ਛੇ ਲੈਬੋਰਟਰੀ ਚੱਲ ਰਹੀਆਂ, ਚਾਰ ਲੈਬੋਰਟਰੀ ਤਨਖਾਹ ਨਹੀਂ ਕੱਢ ਰਹੀਆਂ, ਦੋ ਕੱਢ ਕੇ ਥੋੜਾ ਜਿਹਾ ਹੋਰ ਜ਼ਿਆਦਾ ਦੇ ਰਹੀਆਂ, ਤਾਂ ਉਹ ਛੇਆਂ ਦੀ ਬਰਾਬਰ ਹੋ ਜਾਊਗੀ।
ਠੀਕ ਹੈ ਜੀ। ਹੂੰ ਹੂੰ ਜੀ।
ਇੱਥੇ ਹੀ ਬਸ ਨਹੀਂ, ਜੇ ਕਈ ਵਾਰੀ ਇਹ ਹੋ ਗਿਆ ਕਿ ਇੱਕ ਜ਼ਿਲ੍ਹੇ ਦੀਆਂ ਲੈਬੋਰਟਰੀਜ਼ ਨਹੀਂ ਸਹੀ ਮਤਲਬ ਖਰਚਾ ਕੱਢ ਰਹੀਆਂ, ਦੂਸਰੇ ਜ਼ਿਲ੍ਹੇ ਦੀਆਂ ਕੱਢ ਰਹੀਆਂ, ਇਕੁਇਲਿਬ੍ਰੀਅਮ ਹੋ ਜਾਂਦਾ ਹੈ।
ਜੀ। ਹੂੰ
ਬਾਕੀ ਸਾਡੀਆਂ ਤਾਂ ਸਾਰੇ ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਟੋਟਲ ਇੱਕ ਸੌ ਵੀਹ ਤੋਂ ਵੀਹ ਦੇ ਕਰੀਬ ਗਿਣਤੀ ਸਾਡੀ ਪਹੁੰਚ ਚੁੱਕੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਮੈਂ ਗੱਲ ਕਰਨਾ ਚਾਹਾਂਗਾ ਕਿ ਤੁਸੀਂ ਓਬਰਾਏ ਸਾਹਿਬ ਦਾ ਜ਼ਿਕਰ ਕੀਤਾ, ਉਹ ਤਾਂ ਬਾਹਰ ਬੈਠੇ ਨੇ, ਤੇ ਇੱਥੇ ਫਿਰ ਜਿਹੜਾ ਤੁਸੀਂ ਦੇਖ ਰਹੇ ਹੋ ਇਸ ਦਾ ਪ੍ਰਬੰਧ ਜਿਹੜਾ ਹੈ ਉਹ ਕਿਸ ਤਰ੍ਹਾਂ ਦੀ ਕਮੇਟੀ ਦੇਖ ਰਹੀ ਹੈ, ਉਸ ਕਮੇਟੀ ਦਾ ਰੂਪਰੇਖਾ, ਉਸ ਦਾ ਮੁਹਾਂਦਰਾ ਕੀ ਹੈ, ਕਮੇਟੀ 'ਚ ਕੌਣ-ਕੌਣ ਹੁੰਦੇ ਨੇ?
ਹਾਂਜੀ ਹਾਂਜੀ। ਮਨਦੀਪ ਜੀ, ਸਾਡਾ Sarbat da bhala charitable ਟਰਸਟ ਦੀਆਂ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਸਾਡਾ ਟਰਸਟ ਵਰਕ ਕਰ ਰਿਹਾ, ਡਿਸਟ੍ਰਿਕਟ ਲੈਵਲ ਤੇ ਸਾਡੀਆਂ ਯੂਨਿਟ ਬਣੇ ਹੋਏ, ਇਕਾਈਆਂ ਬਣੀਆਂ ਹੋਈਆਂ।
ਜੀ ਜੀ। ਠੀਕ ਹੈ ਜੀ।
ਉਹਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ, ਜਨਰਲ ਸੈਕਟਰੀ, ਕੈਸ਼ੀਅਰ ਤੇ ਸਾਡੀ ਐਗਜ਼ੈਕਟਿਵ ਟੀਮ ਹੁੰਦੀ ਹੈ, ਜਿਹਦੇ ਵਿੱਚ ਜਿਹਨਾਂ ਦੀ ਗਿਣਤੀ ਦਸ ਤੋਂ ਲੈ ਕੇ ਪੰਜਾਹ ਤੱਕ ਹੁੰਦੀ ਹੈ, ਔਰ ਉਹ ਸਾਰੇ ਫ੍ਰੀ ਸੇਵਾ ਵਾਲੇ ਹੈ, ਉਹ ਕਿਸੇ ਕਿਸਮ ਦੀ ਤਨਖਾਹ ਨਹੀਂ।
ਹੂੰ ਜੀ। ਹੂੰ
ਇੱਕ ਅਸੀਂ ਡਿਸਟ੍ਰਿਕਟ ਲੈਵਲ ਤੇ ਹਰੇਕ ਸਾਡਾ ਇੱਕ ਦਫ਼ਤਰ ਬਣਿਆ ਹੋਇਆ ਹੈਗਾ, ਔਰ ਇਕੱਲਾ ਇਹ ਸਾਡਾ ਲੈਬੋਰਟਰੀਜ਼ ਦਾ ਨਹੀਂ, ਨਾਲ ਟਰਸਟ ਵੱਲੋਂ ਮੰਥਲੀ ਪੈਨਸ਼ਨ ਵੀ ਦਿੱਤੀ ਜਾ ਰਹੀ ਹੈ ਲੋੜਵੰਦਾਂ ਨੂੰ।
ਜੀ। ਜੀ।
ਕੋਈ ਉਹਦੇ ਵਿੱਚ ਮੈਡੀਕਲ ਪੈਨਸ਼ਨ ਹੋ ਸਕਦੀ ਹੈ, ਵਿਡੋ ਪੈਨਸ਼ਨ ਹੋ ਸਕਦੀ ਹੈ।
ਜੀ।
ਫਿਰ ਇਸ ਤੋਂ ਇਲਾਵਾ ਸਾਡੇ ਕੋਲੇ ਨਾਲ ਸਾਡੇ ਜਿਵੇਂ ਬਠਿੰਡਾ ਡਿਸਟ੍ਰਿਕਟ ਦੀ ਗੱਲ ਕਰਾਂ ਮੈਂ, ਸਾਡੇ ਕੋਲੇ ਛੇ ਦੇ ਕਰੀਬ ਸਿਲਾਈ ਸੈਂਟਰ ਤੇ ਕੰਪਿਊਟਰ ਸੈਂਟਰ ਚੱਲ ਰਹੇ ਆ, ਜਿਹਦੇ 'ਚ ਛੇ ਮਹੀਨਿਆਂ ਦਾ ਕੰਪਿਊਟਰ ਕੋਰਸ ਬਿਲਕੁਲ ਫ੍ਰੀ ਕਰਵਾਇਆ ਜਾਂਦਾ।
ਹੂੰ ਜੀ।
ਤੁਹਾਨੂੰ ਹੋਰ ਦੱਸਾਂ, ਜਿਹੜੀਆਂ ਹੁਣ ਜੌਬਸ ਆ ਰਹੀਆਂ, ਸਾਡੇ ਬਹੁਤ ਸਾਰੇ ਬੱਚੇ ਸਾਡਾ ਜਿਹੜਾ ਛੇ ਮਹੀਨੇ ਵਾਲਾ ਕੋਰਸ ਕਰਕੇ ਗਵਰਨਮੈਂਟ ਜੌਬ ਵਾਸਤੇ ਉਹ ਵੈਲਿਡ ਹੈ, ਜਿਹੜਾ ਸਰਟੀਫਿਕੇਟ ਮੰਗਦੇ ਆ ਉਹ ਕੰਪਿਊਟਰ ਵਾਲਾ, ਤਾਂ ਸਾਡੇ ਬਹੁਤ ਸਾਰੇ ਬੱਚੇ ਉਧਰ ਜੌਬ 'ਚ ਵੀ ਆ ਚੁੱਕੇ।
ਹੂੰ ਜੀ ਜੀ ਵਾਹ ਜੀ, ਬਹੁਤ ਅੱਛੇ।
ਹਾਂਜੀ
ਤੇ ਜਿਸ ਤਰ੍ਹਾਂ ਦੇ ਇਹ ਟੈਸਟਾਂ ਦੇ ਰੇਟ ਰੱਖੇ ਹੋਏ ਆ ਨਾ ਸਰ ਤੁਸੀਂ, ਫਿਰ ਫਿਰ ਕਿਉਂਕਿ ਜੋ ਮੁੱਖ ਆਕਰਸ਼ਣ ਹੈ ਨਾ ਉਹ ਇਹੀ ਹੈ ਕਿ ਸਿਰਫ ਦਸ ਵੀਹ ਮਾਤਰ ਪੰਜਾਹ ਰੁਪਈਆਂ ਦੇ ਵਿੱਚ ਵੀ ਤੁਸੀਂ ਬਹੁਤ ਸਾਰੇ ਟੈਸਟ ਕਰ ਰਹੇ ਹੋ, ਇਹ ਇੰਨੇ ਘੱਟ ਕਿਉਂ ਹੈ?
ਹਾਂਜੀ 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 ਜੀ
ਸਭ ਦਾ ਸਵਾਲ ਇਹ ਹੋਊਗਾ ਜਿਹੜਾ ਵੀ ਸੁਣੂਗਾ ਵੀ ਇੰਨੇ ਘੱਟ ਰੇਟਾਂ 'ਚ ਕਿਵੇਂ ਕੋਈ ਮਹਿੰਗੇ ਮਹਿੰਗੇ ਟੈਸਟ ਜਿਹੜੇ ਕਿ ਬਾਹਰ ਹਜ਼ਾਰਾਂ 'ਚ ਹੋ ਰਹੇ ਹੈ, ਉਹ ਕਿਵੇਂ ਤੁਸੀਂ ਸਸਤੇ ਪ੍ਰੋਵਾਈਡ ਕਰਵਾ ਰਹੇ ਹੋ?
ਜੀ। ਦੇਖੋ ਜੀ, ਜੋ ਅਸੀਂ ਰੇਟ ਲਿਸਟ ਦਿੱਤੀ ਹੈ ਮਨਦੀਪ ਜੀ, ਐਕਚੁਅਲ ਰੇਟ ਇਹੀ ਹੈ।
ਹਾਂਜੀ।
ਅਸੀਂ ਇਹਦੇ ਚ ਕਮਾਈ ਤਾਂ ਕੋਈ ਕਰਨੀ ਨਹੀਂ ਹੈ।
ਅੱਛਾ ਜੀ। ਜੀ।
ਜਿਵੇਂ ਸੀਬੀਸੀ ਦੀ ਗੱਲ ਕਰੀਏ, ਸੀਬੀਸੀ ਅਸੀਂ ਪੰਜਾਹ ਰੁਪਏ ਚ ਕਰ ਰਹੇ ਹਾਂ, ਮਾਰਕੀਟ ਦੇ ਵਿੱਚ ਇਹ ਢਾਈ ਸੌ ਦਾ ਵੀ ਹੋ ਸਕਦਾ, ਦੋ ਸੌ ਦਾ ਵੀ ਹੋ ਸਕਦਾ, ਤਿੰਨ ਸੌ ਦਾ ਵੀ ਹੋ ਸਕਦਾ।
ਹੂੰ ਜੀ। ਹੂੰ ਜੀ।
ਇਸ ਤੋਂ ਇਲਾਵਾ ਹੋਰ ਟੈਸਟਾਂ ਦੀ ਗੱਲ ਕਰੀਏ ਜੇ, ਜਿਵੇਂ ਆਰ ਐਫ ਟੀ ਹੈ, ਅਸੀਂ ਪੰਜਾਹ ਰੁਪਏ ਚ ਕਰ ਰਹੇ ਹਾਂ, ਮਾਰਕੀਟ 'ਚ ਦੋ ਸੌ ਵੀਹ ਰੁਪਏ ਦਾ ਹੋ ਰਿਹਾ।
ਹੂੰ ਜੀ। ਜੀ।
ਇੱਕ ਤਾਂ ਇਹ ਗੱਲ ਕਿ ਸਾਨੂੰ ਸਾਨੂੰ ਇੱਥੇ ਦੁਕਾਨ ਦਾ ਕਿਰਾਇਆ ਨਹੀਂ ਪੈਂਦਾ, ਸਾਨੂੰ ਸਾਰੀਆਂ ਜਗ੍ਹਾ ਗੁਰੂ ਘਰਾਂ ਵੱਲੋਂ ਮਿਲੀਆਂ ਹੋਈਆਂ।
ਹੂੰ ਠੀਕ ਹੈ ਜੀ।
ਉਸ ਤੋਂ ਇਲਾਵਾ ਅਸੀਂ ਜਸਟ ਇੱਕ EMPLOYEES ਦੀ ਸੈਲਰੀ ਕੱਢਣੀ ਹੈ, ਕੋਈ ਕਮਾਈ ਨਹੀਂ ਕਰਨੀ।
ਹੂੰ ਜੀ।
ਅਸੀਂ ਜੋ ਇਨਵੈਸਟਮੈਂਟ ਹੋਈ ਹੈ, ਮੰਨ ਲਓ ਇੱਕ ਲੈਬ ਬਣਨ ਤੇ ਪੰਜ ਤੋਂ ਦਸ ਲੱਖ ਰੁਪਏ ਲੱਗਿਆ, ਅਸੀਂ ਉਹ ਵੀ ਨਹੀਂ ਦੇਖਣਾ ਕਿਉਂਕਿ ਉਹ ਓਬਰਾਏ ਸਾਹਿਬ ਨੇ ਦੇਣਾ, ਉਹ ਟਰਸਟ ਵੱਲੋਂ ਆਉਣਾ ਹੈਗਾ, ਉਹਦੇ 'ਚ ਕੋਈ ਉਹ ਨਹੀਂ।
ਜੀ। ਹੂੰ ਠੀਕ ਹੈ ਜੀ। ਜੀ। ਹੂੰ
ਅਸੀਂ ਤਾਂ ਜਸਟ ਸਿਰਫ ਇੰਨਾ ਹੀ ਦੇਖਣਾ ਕਿ ਮੁਲਾਜ਼ਮਾਂ ਦੀ ਤਨਖਾਹ ਨਿਕਲ ਰਹੀ ਹੈ। ਜਦੋਂ ਓਬਰਾਏ ਸਾਹਿਬ ਨੇ ਸਭ ਤੋਂ ਪਹਿਲਾਂ ਪਟਿਆਲੇ ਤੇ ਸੰਗਰੂਰ ਦੋ ਲੈਬੋਰਟਰੀ ਸ਼ੁਰੂ ਕਰਵਾਈਆਂ ਸੀਗੀਆਂ, ਤਾਂ ਉਦੋਂ ਮਨਦੀਪ ਜੀ ਉਹਨਾਂ ਨੇ ਦੇਖਿਆ ਕਿ ਪਹਿਲੇ ਮੰਥ ਬਹੁਤ ਘੱਟ ਰੇਟਾਂ ਤੇ ਰੱਖ ਕੇ ਵੀ ਉਹਨਾਂ ਨੇ ਕਮਾਈ ਕੀਤੀ।
ਜੀ। ਠੀਕ ਹੈ ਜੀ। ਜੀ। ਜੀ।
ਓਬਰਾਏ ਸਾਹਿਬ ਕਹਿੰਦੇ, ਨਹੀਂ, ਰੇਟ ਹੋਰ ਘਟਾਓ, ਆਪਾਂ ਤਾਂ ਨੋ ਪ੍ਰੋਫਿਟ ਨੋ ਲਾਸ ਤੇ ਕੰਮ ਕਰਨਾ ਹੈ।
ਹੂੰ ਜੀ।
ਫਿਰ ਉਸ ਤੋਂ ਬਾਅਦ ਤੀਜੇ ਮਹੀਨੇ ਉਹਨਾਂ ਨੇ ਫਿਰ ਘਟਾਇਆ।
ਜੀ।
ਤਾਂ ਫਿਰ ਇੱਥੇ ਇਹ ਸਟੈਂਡਰਡ ਆ ਗਿਆ ਕਿ ਜਿਵੇਂ ਕੋਈ ਕੋਈ ਟੈਸਟ ਅਸੀਂ ਇੱਥੋਂ ਸੈਂਪਲ ਲਿਆ, ਕੋਈ ਇਹੋ ਜਿਹੇ ਟੈਸਟ ਹੈ ਜਿਹੜੇ ਅਸੀਂ ਬਾਹਰ ਭੇਜਦੇ ਹਾਂ।
ਹੂੰ ਠੀਕ ਹੈ ਜੀ।
ਦੇਖੋ, ਫਾਰ ਐਗਜ਼ਾਮਪਲ ਜੇ ਮੈਂ ਤੁਹਾਨੂੰ ਫੁੱਲ ਅਲਰਜੀ ਵਾਲੇ ਟੈਸਟ ਦੀ ਐਗਜ਼ਾਮਪਲ ਦੇਵਾਂ, ਤਾਂ ਉਹਦੇ ਵਿੱਚ ਉਹਦਾ ਕਾਸਟ ਪੰਦਰਾਂ ਸੌ ਪੰਜਾਹ ਰੁਪਏ ਹੈ, ਜੇ ਅਸੀਂ ਪੰਦਰਾਂ ਸੌ ਤੀਹ ਰੁਪਏ ਉਹਨਾਂ ਨੇ ਸਲਿੱਪ ਕੱਟਣੀ ਹੈ,
ਹਾਂਜੀ। ਜਿਹੜੀ ਕਿ ਇੱਥੇ ਤੁਸੀਂ ਵਸੂਲਦੇ ਹੋ। ਠੀਕ ਹੈ ਜੀ।
ਸਾਨੂੰ ਅਸੀਂ ਬਾਹਰ Lab ਨੂੰ ਦੇਣਾ ਹੈ ਤੇ ਵੀਹ ਰੁਪਏ ਅਸੀਂ ਕਮਾਉਣੇ ਆ।
ਜੀ। ਜੀ।
ਹੁਣ ਉਹੀ ਟੈਸਟ ਜੇ ਤੁਸੀਂ ਮਾਰਕੀਟ ਚਲੇ ਜਾਓ ਤਾਂ ਉਹ ਟੈਸਟ ਦੇਣਗੇ ਉਹ ਵੀ ਉਸੇ Lab ਨੂੰ ਪੰਦਰਾਂ ਸੌ, ਉਹੀ ਪੰਦਰਾਂ ਸੌ ਵੀਹ ਰੁਪਏ, ਤੀਹ ਰੁਪਏ।
ਹੂੰ
ਆਪਾਂ ਆਪਣੀ ਗੱਲ ਚੱਲ ਰਹੀ ਸੀ ਕਿ ਇੰਨਾ ਮਤਲਬ ਘੱਟ ਰੇਟ ਤੇ ਕਿਵੇਂ।
ਜੀ।
ਇੱਕ ਤਾਂ ਸਭ ਤੋਂ ਵੱਡੀ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਕਿ ਸਾਨੂੰ ਜਗ੍ਹਾ ਦਾ ਕਿਰਾਇਆ ਨਹੀਂ ਪੈਂਦਾ, ਦੂਸਰਾ ਸਾਡੇ ਕੋਲੇ ਕਮਿਸ਼ਨ ਵਾਲਾ ਕੰਮ ਬਿਲਕੁਲ ਨਹੀਂ ਆਉਂਦਾ।
ਹੂੰ ਜੀ।
ਹੁਣ ਅਸੀਂ ਕਮਿਸ਼ਨ ਦੇ ਵੀ ਨਹੀਂ ਸਕਦੇ।
ਹੂੰ
ਹੁਣ ਜੇ ਛੋਟੀ ਜਿਹੀ ਐਗਜ਼ਾਮਪਲ ਲਈਏ ਈ ਸੀ ਜੀ ਦੀ, ਈ ਸੀ ਜੀ ਜੇ ਮਾਰਕੀਟ ਜਾਓ ਤਾਂ ਉਹਦਾ ਰੇਟ ਦੋ ਸੌ ਰੁਪਏ ਹੈ, ਤੇ ਜੇ ਕੋਈ ਕਮਿਸ਼ਨ ਤੇ ਵੀ ਕੰਮ ਕਰਦਾ ਹੈ ਤਾਂ ਮੰਨ ਲਓ ਉਹਦਾ ਵੱਧ ਤੋਂ ਵੱਧ ਸੌ ਰੁਪਏ ਕਮਿਸ਼ਨ ਦੇ ਸਕਦਾ ਹੈ, ਸੌ ਉਹਦੇ ਆਪਦੇ ਕੋਲ ਰੱਖ ਲਓ, ਫਿਰ ਵੀ ਉਹਨੂੰ ਸੌ ਬਚ ਗਿਆ।
ਠੀਕ ਹੈ ਜੀ। ਜੀ। ਹੂੰ ਜੀ। ਜੀ।
ਸਾਡਾ ਤਾਂ ਰੇਟ ਹੀ ਵੀਹ ਰੁਪਏ ਹੈ। ਸੋ ਇਸ ਕਰਕੇ ਹਾਂ
ਜੀ। ਸੋ ਬਹੁਤ ਵਧੀਆ ਗੱਲ ਹੈ ਜੀ। ਤੇ ਮਸ਼ੀਨਾਂ ਦੀ ਗੱਲ ਕਰੀਏ, ਕਿਉਂਕਿ ਜੇਕਰ ਇਹ ਨਾ ਸਾਡੇ ਲੋਕਾਂ ਦੀ ਮਾਨਸਿਕਤਾ ਹੈ, ਜੇਕਰ ਕੋਈ ਚੀਜ਼ ਸਾਨੂੰ ਘੱਟ ਮੁੱਲ ਤੇ ਮਿਲ ਰਹੀ ਹੈ ਨਾ, ਸਾਡੇ ਜ਼ਿਹਨ ਦੇ ਵਿੱਚ ਸਵਾਲ ਖੜੇ ਹੋ ਜਾਂਦੇ ਆ। ਸਵਾਲ ਹੁਣ ਇਹ ਵੀ ਖੜੇ ਹੋ ਸਕਦੇ ਆ ਕਿ ਕਿਸ ਤਰ੍ਹਾਂ ਦੀਆਂ ਮਸ਼ੀਨਾਂ ਪਤਾ ਨਹੀਂ ਇਸ Lab ਦੇ ਵਿੱਚ ਵਰਤੀਆਂ ਜਾ ਰਹੀਆਂ ਹੋਣਗੀਆਂ, ਕਿਸ ਤਰ੍ਹਾਂ ਦੇ ਟੈਕਨੀਸ਼ੀਅਨ ਹੋਣਗੇ, ਕਿਸ ਤਰ੍ਹਾਂ ਦੇ ਇੱਥੇ ਟੈਸਟ ਕਰਨ ਵਾਲਾ ਜੋ ਅਮਲਾ ਫੈਲਾ ਉਹ ਹੋਊਗਾ, ਉਹਨਾਂ ਦੀ ਯੋਗਤਾ ਤੇ ਇਹ ਸਾਰੀਆਂ ਗੱਲਾਂ ਅਸੀਂ ਜਾਣਨਾ ਚਾਹੁੰਦੇ
ਹਾਂ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਕਰਦਾ ਕਿ ਮਸ਼ੀਨਾਂ ਦਾ, ਅਰਬਾ ਦੀਆਂ ਮਸ਼ੀਨਾਂ ਸਾਡੇ ਕੋਲੇ ਯੂਜ਼ ਹੋ ਰਹੀਆਂ, ਬਾਇਓਕੈਮਿਸਟਰੀ ਸਾਡੀ ਅਰਬਾ ਦੀ ਹੈ, ਅਰਬਾ ਦੇ ਸਾਡੇ ਰੀਏਜੈਂਟ ਵਗੈਰਾ ਸਭ ਕੁਝ ਯੂਜ਼ ਹੁੰਦਾ ਹੈ।
ਜੀ। ਜੀ। ਠੀਕ ਹੈ ਜੀ। ਹੂੰ
ਔਰ ਉਸ ਤੋਂ ਅੱਗੇ ਆਪਾਂ ਗੱਲ ਕਰੀਏ ਟੈਕਨੀਸ਼ੀਅਨ ਦੀ, ਸਾਡੇ ਜਿੰਨੇ ਵੀ ਟੈਕਨੀਸ਼ੀਅਨਸ ਨੇ ਪ੍ਰੋਪਰ ਵੈਲ ਕੁਆਲੀਫਾਈਡ ਨੇ।
ਜੀ। ਹੂੰ
ਜਾਂ ਤਾਂ ਅਸੀਂ ਡੀਐਮਐਲਟੀ ਰੱਖਦੇ ਹਾਂ ਜਾਂ ਅਸੀਂ ਬੀਐਸਸੀ ਮੈਡੀਕਲ Lab ਟੈਕਨੋਲੋਜੀ ਰੱਖਦੇ ਹਾਂ ਔਰ ਪ੍ਰੋਪਰ ਉਹਨਾਂ ਨੂੰ ਸੈਲਰੀ ਦਿੰਦੇ ਹਾਂ।
ਜੀ। ਵਾਹ, ਬਹੁਤ ਅੱਛਾ ਜੀ।
ਜੇ ਅਸੀਂ ਕਹੀਏ ਕੁਆਲਿਟੀ, ਸਾਡਾ ਪੀਜੀਆਈ ਨਾਲ ਰਿਜ਼ਲਟ ਹੰਡਰਡ ਪਰਸੈਂਟ ਮੈਚ ਕਰਦਾ।
ਵਾਹ।
ਔਰ ਅਗਲੀ ਗੱਲ ਤੁਹਾਨੂੰ ਹੋਰ ਜਿੱਦਾਂ ਗੱਲ ਦੱਸਦਾ ਕਿ ਸਾਡੇ ਕੋਲੇ ਜਿੰਨਾ ਵਰਗ ਟੈਸਟ ਕਰਾਉਣ ਆ ਰਿਹਾ, ਉਹ ਸਾਰਾ ਅਵੇਅਰ ਵਰਗ ਆ ਰਿਹਾ, ਰਿਟਾਇਰਡ ਡਾਕਟਰਸ ਕਰਾਉਣ ਆ ਰਹੇ ਹੈ, ਰਿਟਾਇਰਡ ਗਜ਼ਟਡ ਅਫਸਰ ਕਰਾਉਣ ਆ ਰਹੇ ਹੈ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ ਹੈ ਪ੍ਰੋਪਰ।
ਹੂੰ ਜੀ। ਵਾਹ, ਬਹੁਤ ਅੱਛੇ। ਹੂੰ ਜੀ, ਬਹੁਤ ਅੱਛੇ। ਤੇ ਜਿਹੜੇ ਲੋਕ ਨਹੀਂ ਆ ਰਹੇ ਤੁਹਾਡੇ ਕੋਲੇ, ਉਹਨਾਂ ਦੇ ਦਿਲਾਂ 'ਚ ਕਿਸ ਤਰ੍ਹਾਂ ਦੀਆਂ ਭ੍ਰਾਂਤੀਆਂ ਨੇ, ਕਿਸ ਤਰ੍ਹਾਂ ਦੀ ਗਲਤਫਹਿਮੀਆਂ ਨੇ, ਉਹ ਲੋਕ ਕਿਉਂ ਨਹੀਂ ਆਉਂਦੇ? ਕਿਉਂਕਿ ਘੱਟ ਤਾਦਾਦ ਦੇ ਵਿੱਚ ਅਸੀਂ ਅਜੇ ਤੱਕ ਇੱਥੇ ਦੇਖ ਰਹੇ ਹਾਂ, ਤੁਹਾਨੂੰ ਗੱਲ ਜਿਹੜੀ ਹੈ ਸਾਨੂੰ ਲੋਕਾਂ ਤੱਕ ਲੈ ਕੇ ਜਾਣੀ ਪੈ ਰਹੀ ਹੈ ਅਜੇ ਇੰਨੀਆਂ ਵਧੀਆ ਤੇ ਇੰਨੀਆਂ ਸਸਤੀਆਂ ਸੁਵਿਧਾਵਾਂ ਦੇਣ ਦੇ ਬਾਵਜੂਦ ਵੀ।
ਦੇਖੋ ਜੀ, ਕਿਉਂ ਦੇਖੋ ਦੇਖੋ ਸਾਡੇ ਕੋਲ ਇੱਕ ਤਾਂ ਪ੍ਰਾਈਵੇਟ ਹਸਪੀਟਲ ਕੋਈ ਰੈਕਮੈਂਡ ਨਹੀਂ ਕਰਦਾ ਕਿਉਂਕਿ ਅਸੀਂ ਕਮਿਸ਼ਨ ਨਹੀਂ ਦੇ ਪਾਉਂਦੇ, ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਜੀ। ਜੀ। ਜੀ।
ਸਾਡੇ ਕੋਲ ਤਾਂ ਸਿਰਫ ਅਵੇਅਰ ਲੋਕ ਆ ਰਹੇ ਹੈ, ਜਿਹੜੇ ਹੈਲਥ ਕੌਨਸ਼ੀਅਸ ਹੈ ਪੂਰੇ, ਉਹ ਆ ਰਹੇ ਹੈ ਬਿਲਕੁਲ।
ਹੂੰ ਜੀ।
ਤੇ ਸੰਪਰਕ ਨੰਬਰ ਅਸੀਂ ਜਾਣਨਾ ਚਾਹਾਂਗੇ, ਕਿਉਂਕਿ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਇਨਕੁਆਇਰੀ ਹੈ ਕਿ ਉਹਨਾਂ ਦੀ ਲੋੜ ਦਾ ਟੈਸਟ ਇੱਥੇ ਉਹਨਾਂ ਨੂੰ ਮੁਹੱਈਆ ਹੈ ਜਾਂ ਨਹੀਂ, ਉਹ ਪੁੱਛਣਾ ਚਾਹੁੰਦੇ ਹੁਣ ਕਿਹੜੇ ਨੰਬਰ ਤੇ ਸੰਪਰਕ
ਹਾਂਜੀ। ਮਨਦੀਪ ਜੀ, ਅਹ ਜਿਹੜਾ ਨੰਬਰ ਹੈਗਾ ਜ਼ੀਰੋ ਇੱਕ ਛੇ ਚਾਰ ਬਾਈ ਸੋਲਾਂ ਛੇ ਦੋ ਜ਼ੀਰੋ।
ਜੀ।
ਇਹ ਸਾਡਾ ਲੈਬ ਦਾ ਨੰਬਰ ਹੈ।
ਲੈਬ ਦਾ ਨੰਬਰ ਹੈ। ਜੀ।
ਹਾਂ ਤੇ ਟਾਈਮ ਸਾਡਾ ਲੈਬ ਦਾ ਖੁੱਲਣ ਦਾ ਸਵੇਰੇ ਅੱਠ ਵਜੇ, ਅੱਠ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ, ਔਰ ਸਰ- ਗਰਮੀਆਂ ਦੇ ਵਿੱਚ ਇਹ ਟਾਈਮ ਸਾਡਾ ਸੱਤ ਵਜੇ ਸ਼ੁਰੂ ਹੋ
ਜੀ ਹੂੰ। ਜੀ, ਇੱਕ ਵਾਰੀ ਲੋਕੇਸ਼ਨਾਂ ਜਿਹੜੀਆਂ ਹੈ ਇਸ ਲੈਬ ਦੀਆਂ, ਜ਼ਿਲ੍ਹੇ ਦੀਆਂ ਲੈਬ ਦੀਆਂ, ਮੈਂ ਚਾਹਾਂਗਾ ਕਿ ਤੁਸੀਂ ਇੱਕ ਵਾਰ ਫੇਰ ਦੱਸ ਦਿਓ।
ਹਾਂਜੀ।
ਸ਼ਹਿਰ ਦੇ ਵਿੱਚ ਕਿਹੜੀ location?
ਸ਼ਹਿਰ ਦੇ ਵਿੱਚ ਸਾਡੇ ਕੋਲੇ ਇਹ ਲੋਕੇਸ਼ਨ ਜਿਹੜੀ ਹੈਗੀ ਹੈ, ਗੁਰਦੁਆਰਾ ਜੀਵਨ ਪ੍ਰਕਾਸ਼, ਮਾਡਲ ਟਾਊਨ ਫੇਜ਼ ਇੱਕ।
ਜੀ। ਜੀ।
ਉਸ ਤੋਂ ਬਾਅਦ ਸਾਡਾ ਇੱਕ ਕਲੈਕਸ਼ਨ ਸੈਂਟਰ ਹੈ ਹਜੂਰਾ ਅ, ਗੁਰਦੁਆਰਾ ਹਜੂਰਾ ਕਪੂਰਾ ਕਲੋਨੀ।
ਜੀ।
ਇੱਕ ਸਾਡਾ ਮਤੀ ਦਾਸ ਨਗਰ ਚੱਲ ਰਿਹਾ, ਇੱਕ ਸਾਡਾ ਪਿੰਡ ਦਿਉਨ ਚੱਲ ਰਿਹਾ।
ਜੀ। ਹੂੰ
ਉਸ ਤੋਂ ਇਲਾਵਾ ਲੈਬੋਰਟਰੀਜ਼ ਜਿਹੜੀਆਂ ਹੈਗੀਆਂ ਸਾਡੀ, ਗੁਰਦੁਆਰਾ ਮਸਤੂਨਾ ਸਾਹਿਬ ਤਲਵੰਡੀ ਸਾਬੋ, ਅ, ਗੁਰਦੁਆਰਾ ਰੇਲਵੇ ਸਟੇਸ਼ਨ ਦੇ ਕੋਲ ਮੌੜ ਮੰਡੀ, ਉਸ ਤੋਂ ਇਲਾਵਾ ਅ, ਗੁਰਦੁਆਰਾ ਪਾਤਸ਼ਾਹੀ ਛੇਵੀਂ ਪਿੰਡ ਚੌਕੇ, ਅ, ਪੁਰਾਣੀ ਬੈਂਕ ਵਾਲੀ ਐਸ ਬੀ I ਵਾਲੀ ਬਿਲਡਿੰਗ ਬੋਲਦੇ ਆ ਮ, ਬਾਲਿਆਂ ਵਾਲੀ ਦੇ ਵਿੱਚ, ਨਸ਼ਾ ਵਿਰੋਧੀ ਮੰਚ ਵੱਲੋਂ ਸਟਾਰਟ ਬਾਜ਼ਾਰ ਦੇ ਵਿੱਚ।
ਜੀ। ਜੀ। ਹੂੰ ਜੀ। ਜੀ। ਠੀਕ ਹੈ। ਜੀ।
ਉਸ ਤੋਂ ਇਲਾਵਾ ਸਾਡੇ ਕੋਲੇ ਮਹਿਰਾਜ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਫਲਾਈਆਂ ਵਾਲਿਆਂ ਨੇ ਉਹ ਬਿਲਡਿੰਗ ਸਾਨੂੰ ਬਣਾ ਕੇ ਦਿੱਤੀ ਹੈ।
ਹੂੰ। ਜੀ।
ਉਸ ਤੋਂ ਇਲਾਵਾ ਲੋਕਲ ਗੁਰਦੁਆਰਾ ਜਿਹੜਾ ਹੈ ਮੰਡੀ ਕਲਾਂ, ਉੱਥੇ ਇੱਕ ਸਾਡਾ ਕੰਮ ਸਟਾਰਟ ਹੋ ਚੁੱਕਿਆ, ਆਉਣ ਵਾਲੇ ਦੋ ਕੁ ਮਹੀਨਿਆਂ ਚ ਲੈਬ ਅਸੀਂ ਸਟਾਰਟ ਕਰਦੇ।
ਜੀ। ਜੀ, ਸੋ ਸਾਡੇ ਜੋ ਦੇਖ ਰਹੇ ਹੈ ਦਰਸ਼ਕ, ਤੁਹਾਡੀ ਗੱਲਬਾਤ ਸੁਣ ਰਹੇ ਹੈ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ? ਕਿਸ ਤਰ੍ਹਾਂ ਦਾ ਉਹ ਲਾਹਾ ਇੱਥੇ ਆ ਕੇ ਲੈਣ, ਕੀ ਕਹੋਗੇ ਤੁਸੀਂ ਸੁਨੇਹੇ ਦੇ ਰੂਪ ਚ?
ਦੇਖੋ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਦੇਖੋ, ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਓਬਰਾਏ ਸਾਹਿਬ ਨੇ ਸਹੂਲਤ ਪ੍ਰੋਵਾਈਡ ਕਰਾਈ ਹੈ।
ਜੀ।
ਇਹਦਾ ਲਾਹਾ ਲਓ, ਐਵੇਂ ਮਾਰਕੀਟ ਲੁੱਟ ਖਸੁੱਟ ਤੋਂ ਬਚੋ ਔਰ ਪ੍ਰੋਪਰ ਸਾਡਾ ਰਿਜ਼ਲਟ ਹੋਊਗਾ, ਉਹਦੇ ਚ ਕੋਈ ਉਹਦੇ ਚ ਡੁਪਲੀਕੇਸੀ ਨਹੀਂ ਹੋਊਗੀ, ਪ੍ਰੋਪਰ ਰਿਜ਼ਲਟ ਦੇਵਾਂਗੇ ਅਸੀਂ।
ਹੂੰ ਜੀ।
ਕਿਸੇ ਦੇ ਕਹਿਣ ਤੇ ਅਸੀਂ ਕੋਈ ਰਿਜ਼ਲਟ ਮੈਨੂਪਲੇਟ ਨਹੀਂ ਕਰਦੇ, ਨਾ ਹੀ ਅਸੀਂ ਕੋਈ ਕਮਿਸ਼ਨ ਤੇ ਕੰਮ ਕਰਦੇ ਹਾਂ।
ਜੀ। ਹੂੰ
ਇਸ ਕਰਕੇ ਮੈਂ ਤਾਂ ਇਹੀ ਰਿਕੁਐਸਟ ਕਰਾਂਗਾ ਜਿੰਨੇ ਵੀ ਲੋਕ ਅਵੇਅਰ ਹੈਲਥ ਕੌਨਸ਼ੀਅਸ ਪੀਪਲ ਨੇ ਕਿ ਵੱਧ ਤੋਂ ਵੱਧ ਇਹਨਾਂ ਦਾ ਫਾਇਦਾ ਲਿਆ ਜਾਵੇ।
ਜੀ, ਤੇ ਕਿਹੜੇ ਟੈਸਟ ਜਿਹੜੇ ਕਿ ਅ, ਜ਼ਿਆਦਾ ਲੋਕੀ ਅੱਜਕੱਲ ਕਰਵਾ ਰਹੇ ਨੇ ਤੇ ਉਹ ਕਾਫੀ ਮਹਿੰਗੇ ਨੇ, ਤੁਸੀਂ ਇੱਥੇ ਸਸਤੇ ਭਾਅ ਤੇ ਕਰ ਰਹੇ ਹੋ, ਉਹ ਦੁਹਰਾ ਦਿਓ ਇੱਕ ਵਾਰੀ।
ਜੇ ਆਪਾਂ ਥੋੜਾ ਜਿਹਾ ਕੰਪੈਰੀਜ਼ਨ ਕਰੀਏ, ਜਿਵੇਂ ਆਰਐਫਟੀ ਕਰਵਾ ਰਹੇ ਆ ਲੋਕ, ਉਹ ਸਾਡਾ ਪੰਜਾਹ ਰੁਪਏ ਦਾ ਮਾਰਕੀਟ 'ਚ ਘੱਟੋ ਘੱਟ ਦੋ ਸੌ ਵੀਹ ਰੁਪਏ ਦਾ ਹੈ।
ਜੀ। ਹੂੰ ਜੀ। ਠੀਕ ਹੈ ਜੀ।
ਜੇ ਅਸੀਂ ਐਲਐਫਟੀ ਦੀ ਗੱਲ ਕਰੀਏ, ਸਾਡਾ ਨੱਬੇ ਰੁਪਏ ਦਾ ਮਾਰਕੀਟ ਦੇ ਵਿੱਚ ਨਾਰਮਲੀ, ਉਹ ਚਾਰ ਸੌ ਰੁਪਏ ਦਾ ਕਰਦੇ ਆ।
ਹਾਂਜੀ। ਜੀ ਜੀ।
ਜੇ ਅਸੀਂ E C G ਦੀ ਗੱਲ ਕਰੀਏ, ਸਾਡੀ ਵੀਹ ਰੁਪਏ ਦੀ ਮਾਰਕੀਟ 'ਚ ਡੇਢ ਸੌ ਤੋਂ ਦੋ ਸੌ ਰੁਪਏ ਦੀ।
ਜੀ।
ਜੇ ਅਸੀਂ ਲਿਪਿਡ ਪ੍ਰੋਫਾਈਲ ਦੀ ਗੱਲ ਕਰੀਏ ਤਾਂ ਅਸੀਂ ਸਿਰਫ ਅੱਸੀ ਰੁਪਏ ਦਾ ਦੇ ਰਹੇ ਹਾਂ ਤੇ ਮਾਰਕੀਟ ਦੇ ਵਿੱਚ ਉਹਦਾ ਰੇਟ ਚਾਰ ਸੌ ਰੁਪਏ।
ਹੂੰ। ਜੀ, ਥਾਇਰਾਇਡ ਦੇ ਟੈਸਟ ਵੀ ਤੁਸੀਂ
ਔਰ ਦੇਖੋ, ਇਹ ਅੱਸੀ ਰੁਪਏ ਚ ਕਰਕੇ ਵੀ ਸਾਨੂੰ ਕੋਈ ਪੰਜ ਰੁਪਏ ਮੁਲਾਜ਼ਮਾਂ ਦੀ ਤਨਖਾਹ ਵਾਸਤੇ ਉਹ ਚੋਂ ਬਚਦੇ ਆ।
ਜੀ ਜੀ ਸੋ ਬੜੀ ਵਧੀਆ ਬਿਹਤਰੀਨ ਗੱਲਾਂ ਤੁਸੀਂ ਦੱਸੀਆਂ।
ਹਾਂਜੀ, ਹਾਂਜੀ।
ਮੈਂ ਜਾਨਣਾ ਚਾਹਾਂਗਾ ਕਿ ਜਿਹੜੇ ਐਲਰਜੀ ਵਾਲੇ ਟੈਸਟ ਹੈ ਉਹ ਤੇ ਥਾਇਰਾਇਡ ਦੇ ਟੈਸਟ ਜਿਹੜੇ ਹੈ, ਉਹਨਾਂ ਬਾਰੇ ਵੀ ਦੱਸ ਦਿਓ।
ਹਾਂਜੀ। ਥਾਇਰਾਇਡ ਸਾਡਾ ਪਚਾਨਵੇਂ ਰੁਪਏ ਚ ਹੋ ਰਿਹਾ ਇੱਥੇ ਜੀ, ਮਾਰਕੀਟ ਦੇ ਵਿੱਚ ਢਾਈ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਦੇ ਵਿੱਚ ਹੀ ਹੋ ਰਿਹਾ।
ਜੀ। ਹੂੰ ਸੋ ਅਲਰਜੀ ਦੇ ਟੈਸਟ ਦੀ ਤੁਸੀਂ ਗੱਲ ਕਰ ਰਹੇ ਸੀ, ਜਿਹੜਾ ਕਿ ਬਾਹਰ ਲਗਭਗ ਪੈਂਹਠ ਸੌ ਰੁਪਈਆਂ ਦਾ ਹੈ।
ਹਾਂਜੀ। ਦੇਖੋ ਜੀ, ਮੈਂ ਪਹਿਲਾਂ ਵੀ ਗੱਲ ਕਰੀ ਕਿ ਸਾਢੇ ਪੰਦਰਾਂ ਸੌ ਰੁਪਏ ਉਹਦਾ ਸਾਡਾ ਰੇਟ ਹੈ, ਜਿਹਦੇ ਵਿੱਚੋਂ ਅਸੀਂ ਵੀਹ ਰੁਪਏ ਸਿਰਫ ਕੋਰੀਅਰ ਚਾਰਜ ਰੱਖਿਆ ਹੋਇਆ, ਜਿਹੜਾ ਬਾਕੀ ਜਿਹੜਾ ਪੰਦਰਾਂ ਸੌ ਤੀਹ ਰੁਪਏ ਹੈ ਉਹ ਉਧਰ ਜਾ ਰਿਹਾ, ਦਿੱਲੀ ਦੀ ਲੈਬ ਨੂੰ ਜਾ ਰਿਹਾ।
ਹੂੰ। ਜੀ। ਜੀ। ਜੀ।
ਠੀਕ ਹੈ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਹੋਰ ਲੈਬਸ ਦੀ, ਤਾਂ ਸੇਮ ਲੈਬ 'ਚ ਜਾਏਗਾ ਉਹ ਰਿਜ਼ਲਟ, ਉੱਥੇ ਹੀ ਰਿਜ਼ਲਟ ਆਏਗਾ, ਪਰ ਉਹ ਚਾਰਜ ਕਰਨਗੇ ਤੁਹਾਡੇ ਕੋਲੋਂ ਕੋਈ ਪੰਜ ਹਜ਼ਾਰ ਵੀ ਕਰ ਲੇਗਾ, ਕੋਈ ਪੈਂਹਠ ਸੌ ਵੀ ਕਰ ਲੇਗਾ, ਕੋਈ ਹੋ ਸਕਦਾ ਹੈ ਵੱਧ ਵੀ ਕਰ ਲਵੇ।
ਹੂੰ। ਜੀ। ਠੀਕ ਹੈ ਜੀ। ਹੂੰ। ਜੀ। ਹੂੰ ਸੋ ਮੱਥਾ ਦੇਖ ਕੇ ਟੀਕਾ ਜਿਹੜਾ ਹੈ ਬਾਹਰ ਉਹ ਇਸ ਤਰ੍ਹਾਂ ਕੱਢੀ ਜਾ ਰਹੇ ਨੇ, ਪਰ ਜੇਕਰ ਤੁਸੀਂ ਇੱਥੇ ਆਉਂਦੇ ਹੋ ਤਾਂ ਬੜੀ ਬਿਹਤਰੀਨ ਸੁਵਿਧਾਵਾਂ ਦਾ ਲਾਹਾ ਤੁਸੀਂ ਲੈ ਸਕਦੇ ਹੋ।
ਹਾਂਜੀ, ਹਾਂਜੀ। ਹਾਂਜੀ।
ਸਾਡੇ ਨਾਲ ਗੱਲ ਕਰਨ ਲਈ ਪ੍ਰੋਫੈਸਰ ਜੀ ਐਸ ਬਰਾੜ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you Mandeep ji.